ਪੰਜਾਬ ਨੂੰ ਜਿੱਥੇ ਕਿ ਗੁਰੂਆਂ, ਪੀਰਾਂ ਤੇ ਪੈਗੰਬਰ ਅਤੇ ਦੇਵੀ ਦੇਵਤਿਆਂ ਦੀ ਧਰਤੀ, ਜਿੱਥੇ ਕਿ ਹਰ ਧਰਮ ਦੇ ਨਾਗਰਿਕ ਵਸਦੇ ਨੇ ਅਤੇ ਭਾਈਚਾਰਕ ਸਾਂਝ ਦਾ ਇੱਕ ਸਾਂਝਾ ਪ੍ਰਤੀਕ ਪੰਜਾਬ ਨੂੰ ਮੰਨਿਆ ਜਾਂਦਾ ਹੈ। ਪੰਜਾਬ ਦੇ ਵਿੱਚ ਕਈ ਪ੍ਰਾਚੀਨ ਮੰਦਿਰ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਇੱਕ ਮੰਦਿਰ ਭਗਵਾਨ ਸ਼ਿਵ ਸ਼ੰਕਰ ਜੀ ਦਾ ਹੈ, ਸ਼੍ਰੀ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਿਰ ਮੁਕਤੀ ਧਾਮ, ਪਿੰਡ ਚਹਿਲਾ ਸਮਰਾਲਾ, ਜੋ ਕਿ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਪੈਂਦਾ ਹੈ। ਇਸ ਮੰਦਿਰ ਦੇ ਵਿੱਚ ਪੂਰੇ ਭਾਰਤ ਚੋਂ ਲੱਖਾਂ ਲੋਕ ਸ਼ਿਵਲਿੰਗ ਦੇ ਦਰਸ਼ਨ ਕਰਨ ਲਈ ਆਉਂਦੇ ਨੇ ਤੇ ਇਸ ਮੰਦਿਰ ਦੀ ਮਾਨਤਾ ਹੈ ਕਿ ਜੇ ਕੋਈ ਵੀ ਸ਼ਿਵ ਭਗਤ ਸੱਚੇ ਨੇ ਸੱਚੇ ਮਨ ਦੇ ਨਾਲ ਇਸ ਜਗ੍ਹਾ ਦੇ ਉੱਤੇ ਆ ਕੇ ਆਪਣੀ ਮੰਨਤ ਮੰਗਦਾ ਹੈ ਤਾਂ ਉਸ ਦੀ ਮੰਨਤ ਜਲਦੀ ਪੂਰੀ ਹੋ ਜਾਂਦੀ ਹੈ। ਇਸ ਜਗ੍ਹਾ ਦੇ ਉੱਤੇ ਸ਼ਿਵਰਾਤਰੀ ਨੂੰ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਿਵ ਭਗਤ ਸ਼ਿਵਲਿੰਗ ਦੇ ਦਰਸ਼ਨ ਕਰਨ ਲਈ ਪਹੁੰਚਦੇ ਨੇ ਅਤੇ ਸ਼ਿਵ ਸ਼ੰਕਰ ਭੋਲੇਨਾਥ ਜੀ ਦਾ ਆਸ਼ੀਰਵਾਦ ਵੀ ਪ੍ਰਾਪਤ ਕਰਦੇ ਨੇ। ਮਾਨਤਾ ਹੈਗੀ ਹੈ ਕਿ ਭਗਵਾਨ ਸ਼ੰਕਰ ਅਤੇ ਮਾਤਾ ਪਾਰਵਤੀ ਜੀ ਦੇ ਵਿਆਹ ਤੋਂ ਬਾਅਦ ਦੋਵੇਂ ਕਈ ਸਾਲਾਂ ਤੱਕ ਇਸ ਸਥਾਨ ਦੇ ਉੱਤੇ ਰਹੇ ਨੇ। ਇਹ ਉਹੀ ਥਾਂ ਹੈ ਜਿੱਥੇ ਉਹਨਾਂ ਨੇ ਆਪਣਾ ਪਹਿਲਾ ਅ, ਜਿਹੜਾ ਕਿ ਯੁਗਲ ਨ੍ਰਿਤ ਪੇਸ਼ ਕੀਤਾ ਸੀਗਾ। ਇਸ ਤੋਂ ਬਾਅਦ ਦੋਵਾਂ ਦੀ ਸਾਂਝੀ ਸ਼ਕਤੀ ਇਸ ਧਰਤੀ ਦੇ ਵਿੱਚ ਲੀਨ ਹੋ ਗਈ। ਇਸੇ ਥਾਂ ਦੇ ਉੱਤੇ ਮਾਂ ਪਾਰਵਤੀ ਨੇ ਭਗਵਾਨ ਸ਼ਿਵ ਨੂੰ ਪੁੱਛਿਆ ਸੀਗਾ, ਭਵਿੱਖ ਦੇ ਵਿੱਚ ਇਸ ਸਥਾਨ ਦਾ ਕੀ ਮਹੱਤਵ ਹੋਵੇਗਾ, ਤਾਂ ਭਗਵਾਨ ਸ਼ਿਵ ਜੀ ਨੇ ਕਿਹਾ ਕਿ ਜੋ ਕੋਈ ਵੀ ਇੱਥੇ ਆ ਕੇ ਆਪਣੇ ਪਾਪਾਂ ਦੀ ਮਾਫੀ ਮੰਗੇਗਾ, ਮੈਂ ਉਸਦੇ ਸਾਰੇ ਜਨਮਾਂ ਦੇ ਸਾਰੇ ਪਾਪਾਂ ਦਾ ਨਾਸ਼ ਕਰ ਦੇਵਾਂਗਾ ਅਤੇ ਉਸ ਨੂੰ ਮੁਕਤੀ ਦੇਵਾਂਗਾ ਅਤੇ ਭਵਿੱਖ ਦੇ ਵਿੱਚ ਇਹ ਸਥਾਨ ਮੁਕਤੀ ਧਾਮ ਦੇ ਵਜੋਂ ਜਾਣਿਆ ਜਾਵੇਗਾ ਅਤੇ ਮੈਂ ਖੁਦ ਇੱਥੇ ਤਿੰਨ ਮੰਦਰਾਂ ਦੇ ਵਿੱਚ ਰਹਾਂਗਾ ਅਤੇ ਲੋਕਾਂ ਦਾ ਕਲਿਆਣ ਕਰਾਂਗਾ। ਇੱਥੇ ਮੇਰੇ ਸਿਰ ਅਤੇ ਜਟਾਵਾਂ ਦੇ ਰੂਪ ਦੇ ਵਿੱਚ ਇੱਕ ਸ਼ਿਵਲਿੰਗ ਹੋਵੇਗਾ, ਉੱਥੇ ਹੀ ਦੂਜਾ ਮੰਦਰ ਅੱਖਾਂ ਦੇ ਰੂਪ ਦੇ ਵਿੱਚ ਹੋਵੇਗਾ ਅਤੇ ਤੀਜਾ ਮੇਰੇ ਚਿਹਰੇ ਦੇ ਰੂਪ ਦੇ ਵਿੱਚ ਹੋਵੇਗਾ। ਇਹਨਾਂ ਤਿੰਨਾਂ ਸ਼ਿਵਲਿੰਗਾਂ ਤੋਂ ਅ, ਨਿਕਲਣ ਵਾਲੀਆਂ ਸ਼ਕਤੀ ਕਿਰਨਾਂ ਅੰਮ੍ਰਿਤ ਦੀ ਵਰਖਾ ਕਰਨਗੀਆਂ, ਜੋ ਕਿ ਅੰਮ੍ਰਿਤ ਵਕਸ਼ ਦੇ ਹੇਠਾਂ ਬੈਠੇ ਲੋਕਾਂ ਨੂੰ ਖੁਸ਼ੀ ਪ੍ਰਦਾਨ ਕਰਨਗੀਆਂ।
तो कि भगवान सबकी मनोकामना पूर्ण करे, सबके घर में सुख और शांति रहे और रोग से दूर रहें और प्रभु के चरणों में हर समय उनका मन लगा रहे।
जल अभिषेक कितने बजे अ, शुरू हो जाता है?
जो यहाँ पे जल अभिषेक है वो एक दिन पहले से ही जल अभिषेक शुरू हो जाता है। रात के बारह बजे से जल अभिषेक शुरू हो जाता है और अगले दिन चार पैर की पूजा तक वो जल अभिषेक चलता रहता है।
अ, इसका थोड़ा सा इतिहास बता दीजिए मंदिर।
जो यहाँ इतिहास है इसका, यहाँ पे जो मूर्ति है बहुत प्राचीन मूर्ति है और जो यहाँ पे जो शिवलिंग है वह जो शिवलिंग है पूरे अद्भुत शिवलिंग है, जो कि पूरे वर्ल्ड में एक ही शिवलिंग है जिसके समय समय पे इसके अंदर भगवान के नेत्र के दर्शन, भगवान के गणेश जी के त्रिशूल के दर्शन ऐसे होते रहते हैं। वैसे तो हमारे बारह ज्योतिर्लिंग भी हैं, पर उनकी जो शक्ति है आप उनको महसूस कर सकते हैं, देख नहीं सकते। पर ये जो यहाँ पे मुक्तेश्वर धाम में जो शिवलिंग है, इसकी जो पावर है, इसकी जो शक्ति है, आप जो इसके अंदर पिक्चर बनती रहती है तो सारे भक्त उसको उसके अंदर भगवान के नेत्र के दर्शन करते हैं समय समय पे। ये नहीं कि कोई दिन बार नहीं है, जब होते तो प्रभु की इच्छा के कारण, प्रभु की इच्छा की तरफ से ही दर्शन होते हैं।
साल से आ रहे हैं हम यहाँ पे, बहुत मतलब शांति मिलती है, सारी मनोकामनाएं पूरी होती है यहाँ।
मैं कहूँगी यहाँ पे आना चाहिए।
आज चहला मंदिर फर्स्ट टाइम आए हो आप?
नहीं नहीं, फर्स्ट टाइम नहीं, हमें वैसे आते हुए सात साल हो गए हैं। बहुत अच्छा लगता है। हाँ जी।
फैमिली है पूरी?
हाँ जी।
फैमिली के साथ आए हो?
हाँ जी, हम फैमिली के साथ ही आते हैं।
फर्स्ट फर्स्ट टाइम आए हो आप?
नहीं नहीं, हम तो आते ही रहते हैं।
आते
ये शिवरात्रि पे ड्यूटी हमारी फर्स्ट टाइम है।
ਸ਼ਰਧਾਲੂ ਇਸ ਮੰਦਰ ਦੇ ਵਿੱਚ ਆਊਗਾ, ਭੋਲੇ ਸ਼ੰਕਰ ਦਾ ਆਸ਼ੀਰਵਾਦ ਲੈ ਕੇ ਜਾਊਗਾ ਤੇ ਆਪਣੇ ਝੋਲੀਆਂ ਭਰ ਕੇ ਜਾਊਗਾ।
ਜਿਹੜੀ ਵਿਵਸਥਾ ਕੀਤੀ ਗਈ ਹੈ ਮੰਦਿਰ ਵੱਲੋਂ?
ਇਹ ਏ ਵਨ ਵਿਵਸਥਾ, ਲੰਗਰ ਲੰਗਰ ਚੱਲ ਰਿਹਾ, ਭੋਲੇ ਸ਼ੰਕਰ ਦਾ ਟੁੱਟ ਭੰਡਾਰੇ ਵਰਤ ਰਹੇ ਆ।
ਔਰ ਜਿਹੜੇ ਸ਼ਰਧਾਲੂ ਨਤਮਸਤਕ ਹੋਣ ਆ ਰਹੇ ਨੇ, ਉਹ ਜੋ ਕੋਈ ਬਜ਼ੁਰਗ ਵੀ ਆਂਦਾ ਹੈ, ਉਹਨਾਂ ਲਈ ਕੀ ਇੰਤਜ਼ਾਮ ਕੀਤੇ ਗਏ?
ਉਹਨਾਂ ਵਾਸਤੇ, ਲੇਡੀ ਵਾਸਤੇ ਅਲੱਗ ਲਾਈਨ ਆ, ਬਜ਼ੁਰਗਾਂ ਵਾਸਤੇ ਅਲੱਗ ਲਾਈਨ ਆ।
ਜਿਹੜੇ ਭੀੜ ਦੇ ਵਿੱਚ ਨਹੀਂ ਵੀ ਆ ਸਕਦੇ, ਉਹ ਉਹ- ਉਹਨਾਂ ਨੂੰ ਮੱਥਾ ਟੇਕਣ ਦਾ ਕੀ ਹੋਏਗਾ?
ਉਹਨਾਂ ਨੂੰ ਅਸੀਂ ਸਾਡੇ ਸੇਵਾਦਾਰ ਪਹਿਲ ਦੇ ਆਧਾਰ ਤੇ ਮੱਥਾ ਟਿਕਾ ਰਹੇ ਆ।
ਕਿੰਨੇ ਕੁ ਲੰਗਰ ਨੇ ਜਿਹੜੇ ਲੱਗੇ ਹੋਏ ਨੇ ਜੀ?
ਲੰਗਰ ਇੱਥੇ ਸੌ ਤੋਂ ਉੱਪਰ ਲੰਗਰ ਚੱਲ ਰਿਹਾ ਇਸ ਟਾਈਮ।
ਕੀ ਕਹਿਣਾ ਚਾਹੁੰਦੇ ਭਾਵ ਸ਼ਰਧਾਲੂਆਂ ਨੂੰ ਜੀ?
ਸ਼ਰਧਾਲੂਆਂ ਨੇ ਇਹੀ ਕਹਿੰਦੇ ਆ, ਭਾਵ ਨਾਲ, ਸੱਚੀ ਮਨ ਨਾਲ ਭੋਲੇ ਸ਼ੰਕਰ ਦੀ ਆਰਾਧਨਾ ਕਰੋ, ਉਹਦਾ ਆਸ਼ੀਰਵਾਦ ਲੈ ਕੇ ਜਾਓ। ਜੈ ਸ਼੍ਰੀ ਮਹਾਕਾਲ, ਹਰ ਹਰ ਮਹਾਦੇਵ।